ਹੈਲੋ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਣੇ ਅੱਜ ਦੇ ਬਲੌਗ ਦੀ ਸਟਾਰਟਿੰਗ ਕਰ ਰਹੇ ਹਾਂ ਜੀ ਆਪਾਂ ਸਵੇਰੇ। ਤੇ ਮੌਸਮ ਕੱਲ੍ਹ ਦਾ ਸ਼ਾਮ ਤੋਂ ਦੁਬਾਰਾ ਚੇਂਜ ਹੋ ਗਿਆ ਸੀ ਤੇ ਇਸ ਟਾਈਮ ਆਪਣੇ ਲੱਗੀ ਪਈ ਹੈ ਜੀ ਬਾਰਿਸ਼ ਹੋਣ। ਤੇ ਸਵੇਰ ਦੀ ਅੱਜ ਤੱਕ ਬਾਰਿਸ਼ ਹੋ ਗਈ ਸਟਾਰਟ, ਮੌਸਮ ਹੋ ਗਿਆ ਠੰਡਾ। ਤੇ ਆਪਾਂ ਜਿਹੜਾ ਸਵੇਰ ਦਾ ਕੰਮ ਤਕਰੀਬਨ ਹੁੰਦਾ ਆਪਾਂ ਉਸ ਤੋਂ ਕਰਨ ਤੋਂ ਬਾਅਦ ਹੀ ਆਪਾਂ ਤਕਰੀਬਨ ਬਲੌਗ ਨੂੰ ਆਪਾਂ ਸਟਾਰਟ ਕਰਦੇ ਹਾਂ। ਸਵੇਰੇ ਇੱਕ ਵਾਰ ਆਪਾਂ ਸਾਰਾ ਕੰਮ ਆਪਣਾ ਕੰਪਲੀਟ ਕਰਕੇ, ਯਾਨੀ ਮੱਝਾਂ ਦਾ ਸਾਰਾ ਉਹ ਆਪਾਂ ਬਾਹਰ ਬੰਨ੍ਹਤੀਆਂ ਤੀਆਂ ਨਾ, ਉਸ ਤੋਂ ਬਾਅਦ ਫਿਰ ਹੋ ਗਈ ਬਾਰਿਸ਼ ਸਟਾਰਟ, ਉਹ ਫਿਰ ਦੁਬਾਰਾ ਅੰਦਰ ਕਰਨੀਆਂ ਪਈਆਂ। ਤੇ ਹੁਣ ਮੌਸਮ ਤਕਰੀਬਨ ਇਸ ਟਾਈਮ ਬਾਰਿਸ਼ ਪੂਰੇ ਜ਼ੋਰਾਂ ਨਾਲ ਸਟਾਰਟ ਹੋ ਗਈ, ਰੱਬ ਪੂਰਾ ਗਰਜਣ ਲੱਗਿਆ ਪਿਆ। ਤੇ ਫਿਲਹਾਲ ਆਪਾਂ ਅੱਜ ਦੇ ਬਲੌਗ ਨੂੰ ਆਪਾਂ ਸਟਾਰਟ ਕਰਦੇ ਹਾਂ, ਦੇਖਦੇ ਹਾਂ ਅੱਜ ਦਾ ਮੌਸਮ ਤੇ ਅੱਜ ਦਾ ਦਿਨ ਕਿਸ ਤਰ੍ਹਾਂ ਦਾ ਲੱਗਦਾ। ਤੁਹਾਨੂੰ ਬਲੌਗ ਵਿੱਚ ਆਪਾਂ ਦਿਖਾਉਂਦੇ ਰਹਾਂਗੇ। ਫਿਲਹਾਲ ਸਾਡੇ ਬਲੌਗ ਨਾਲ ਬਣੇ ਰਹੋ। ਬਲੌਗ ਵਧੀਆ ਲੱਗਿਆ ਲਾਈਕ ਕਰ ਦਿਓ, ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। हुई बारिश के बाद मौसम और जगह का हाल देखिए, जहाँ पर हम ਮੱਝਾਂ ਬੰਨ੍ਹਦੇ ਇੱਥੇ, ਜਿਵੇਂ ਹੀ ਮੱਝਾਂ ਇੱਥੇ ਬੰਨ੍ਹੀਆਂ ਤੇ ਨਾ ਇੱਥੇ ਬਾਰਿਸ਼ ਹੋ ਗਈ ਸਟਾਰਟ। ਤੇ ਫਿਰ ਉਸ ਤੋਂ ਬਾਅਦ ਮੱਝਾਂ ਸਾਨੂੰ ਬੰਨ੍ਹਣੀਆਂ ਪੈ ਗਈਆਂ ਦੁਬਾਰੇ ਫਿਰ ਆਪਣੇ ਸ਼ੈੱਡ ਥੱਲੇ, ਕਿਉਂਕਿ ਇੱਕ ਤਾਂ ਬਾਰਿਸ਼ ਤਕਰੀਬਨ ਹੁਣ ਰੁਕੀ ਥੋੜ੍ਹੀ ਜਿਹੀ, ਬਾਰਿਸ਼ ਹੋਈ ਗਈ, ਤੇ ਦੂਜਾ ਫਿਰ ਥਾਂ ਖਰਾਬ ਹੋ ਜਾਂਦਾ, ਕੱਚਾ ਸੀ ਸਾਰੀ ਜਗ੍ਹਾ, ਕੱਚੇ ਹੋਣ ਕਰਕੇ ਥਾਂ ਹੁੰਦੀ ਖਰਾਬ। ਇਸ ਕਰਕੇ ਉਹਨੂੰ ਦੁਬਾਰੇ ਫਿਰ ਜਿਹੜੇ ਛੋਟੇ ਕੱਟੂ ਤੇ ਉਹ ਆਪਣੇ ਅੰਦਰ ਬੰਨ੍ਹਤੇ ਉੱਥੇ, ਤੇ ਬਾਕੀ ਸਾਰੀਆਂ ਮੱਝਾਂ ਆਪਾਂ ਨੇ ਬੰਨ੍ਹਤੀਆਂ ਇੱਥੇ। अभी मौसम हुआ है कुछ साफ और हम चले हैं अभी ਹਰਾ ਵੱਢਣਾ ਹੈ ਮੱਝਾਂ ਵਾਸਤੇ, ਕਿਉਂਕਿ ਮੌਸਮ ਤਕਰੀਬਨ ਕੁਝ ਟਾਈਮ ਬਾਅਦ ਸਾਫ ਹੈ। ਬਾਰਿਸ਼ ਤਕਰੀਬਨ ਸਵੇਰ ਸਵੇਰ ਦੀ ਹੋਣ ਲੱਗੀ ਪਈ ਹੈ। ਤੇ ਹੁਣ ਚੱਲਦੇ ਹਾਂ, ਬਾਕੀ ਪਹਿਲਾਂ ਜਾ ਰਹੇ ਨੇ, ਇੱਕ ਮੱਖਣ ਜਾ ਰਿਹਾ ਜੋ ਆਪਣਾ ਨਾਲ ਕਾਫੀ ਚਿਰ ਤੋਂ ਆਪਣੇ ਨਾਲ ਰਹਿੰਦਾ, ਇੱਕ ਬ੍ਰਦਰ ਹੈ, ਉਹ ਜਾ ਚੁੱਕੇ ਨੇ ਪਹਿਲਾਂ। ਆਪਾਂ ਨੂੰ ਘਰ ਵਿੱਚ ਥੋੜ੍ਹਾ ਜਿਹਾ ਕੰਮ ਸੀਗਾ, ਆਪਾਂ ਤਾਂ ਰੁਕ ਗਏ ਤੇ ਹੁਣ ਚੱਲਦੇ ਹਾਂ ਉੱਥੇ। ਮੇਰੇ ਜਾਂਦੇ ਨੂੰ ਮੈਂ ਜਾਊਂਗਾ, ਉਹਦਾ ਉਹ ਹਰਾ ਵੱਢ ਲੈਣਗੇ। ਵੈਸੇ ਕੁਛ ਉਹਨਾਂ ਨੇ ਲੱਦ ਵੀ ਰੱਖਿਆ ਰੇਹੜੀ ਦੇ ਵਿੱਚ, ਤੇ ਚੱਲ ਕੇ ਦੇਖਦੇ ਹਾਂ ਕਿੰਨਾ ਕੁ ਉਹਨੇ ਵੱਢ ਲਿਆ, ਤੇ ਕੀ ਜੇ ਥੋੜ੍ਹਾ ਮੋਟਾ ਰਹਿੰਦਾ ਆਪਾਂ ਵਢਾ ਲਾਂਗੇ, ਨਹੀਂ ਤਾਂ ਬਸ ਨਾਲ ਉਹਦੇ ਵਾਪਸ ਮੁੜ ਆਵਾਂਗੇ। ਤੇ ਚੱਲਦੇ ਹਾਂ ਹੁਣ ਆਪਾਂ ਖੇਤ 'ਚ। ਤੇ ਚਲੋ ਜੀ, ਕਰਦੇ ਹਾਂ ਇੰਜੋਏ ਅੱਜ ਕੇ ਮੌਸਮ ਕੋ। ਹਰਾ ਤਾਂ ਵੱਢ ਲਿਆ, ਕੁਛ ਤਾਂ ਨੇ ਲੱਦ ਲਿਆ, ਕੁਛ ਚੱਕੀ ਆਉਂਦੇ ਨੇ। ਆਪਾਂ ਓਨਾ ਚਿਰ ਕਰਕੇ ਕਰਦੇ ਹਾਂ ਵੇਟ ਉਹਨਾਂ ਦੀ, ਕਿੰਨੇ ਟਾਈਮ ਤੱਕ ਪਹੁੰਚਦੇ ਨੇ ਉਹ। ਤੇ ਉਹ ਆਉਂਦੇ ਨੇ ਚੱਕੀ, ਆ ਦੇਖ ਆ ਗਏ ਭਰੀ ਚੱਕੀ, ਇੱਕ ਭਰੀ ਮੈਨੂੰ ਲੱਗਦਾ ਇਹ ਵੱਢ ਕੇ ਸੁੱਟ ਗਏ, ਕਿਉਂਕਿ ਆਪਾਂ ਦੋ ਭਰੀਆਂ ਵੱਢਣੀਆਂ ਹੁੰਦੀਆਂ ਨੇ ਇਸ ਟਾਈਮ ਇੱਕ ਟਾਈਮ ਦੀਆਂ। ਤੇ ਉਹ ਤੇ ਵੱਢ ਲਈਆਂ ਤੇ ਹੁਣ ਉਹ ਵੀ ਵੇਟ ਕਰ ਰਹੇ ਆ ਪਰੇ ਖੜ੍ਹ ਕੇ। ਆ ਪਿਛਲਾ ਬੰਦਾ ਨਾ ਘਰੋਂ ਤਾਂ ਕਹਿ ਕੇ ਆਇਆ ਸੀ ਮੈਂ ਹਰਾ ਵਢਾਉਣ ਜਾਂਦਾ, ਆ ਕੇ ਉਰੇ ਫਿਰਦਾ ਟਹਿਲਦਾ ਵਿਚਾਰੇ, ਇਕੱਲੇ ਨੇ ਹਰਾ ਵੱਢਿਆ, ਦੇਖਾ ਕੱਲਾ ਵੱਢ ਕੇ ਲਿਆਇਆ, ਕੱਲੇ ਨੇ ਡਿੱਗ ਗਿਆ ਆ ਫਿਰਦਾ ਹੈਂ, ਘਰੇ ਦਿਖਾਉਣ ਵਾਸਤੇ ਆ ਗਿਆ, ਘਰੇ ਕਹਿ ਕੇ ਆਇਆ ਮੈਂ ਹਰਾ ਵਢਾਉਣ ਜਾਂਦਾ।
ਕੌਣ ਆਇਆ ਦੀ ਪੂਰੀ ਬਸ।
ਬਈ ਉੱਤੇ ਪਰਮਾਤਮਾ ਦਾ ਦੇਖਦਾ।
ਹੈਂ?
ਪਰਮਾਤਮਾ ਦਾ ਖੜਾ ਉੱਤੇ।
ਪਰਮਾਤਮਾ ਤਾਂ ਮੀਂਹ ਪਾਉਣ ਲੱਗ ਰਿਹਾ ਅੱਜ। ਪਰਮਾਤਮਾ ਨੂੰ ਅੱਜ ਕੁਛ ਨਹੀਂ ਦਿਖਦਾ। ਹੈਂ? ਪਰਮਾਤਮਾ ਅੱਜ ਮੀਂਹ ਤੋਂ ਬਿਨਾਂ ਪਰਮਾਤਮਾ ਨੂੰ ਕੁਛ ਨਹੀਂ ਦਿਖਦਾ।
ਚੱਲ ਹੁਣ ਉਹ ਧੱਕਾ ਤਾਂ ਲਵਾ ਦੇ, ਹੋਰ ਤਾਂ ਕੰਮ ਨਹੀਂ ਕਰਦਾ ਕੁਛ, ਵਿਹਲਾ ਹੈ। ਘਰੇ ਜਾ ਕੇ ਤੈਨੂੰ ਲਾਣੇਦਾਰ ਨੂੰ ਦੱਸਾਂਗੇ ਵੀ ਕੁਛ ਨਹੀਂ ਕਰਕੇ ਆਇਆ ਇਹ, ਟਾਈਮ ਪਾਸ ਕਰਕੇ ਨਹੀਂ।
ਦਿਖਾਇਆ
ਹੈਂ?
ਕੱਪੜੇ ਸਾਰੇ ਲੱਭ ਰਹੇ ਨੇ ਵੀ ਵੱਢਿਆ ਹੀ ਨਾ ਦੇਖ ਕੇ।
ਹਾਂ, ਚੱਲ ਜਾ ਕੇ ਦੇਖਦੇ ਆ।
ਤੇਰੇ ਮੁੰਡੇ ਲੱਭ ਰਹੇ, ਦਿਖਾਇਆ।
ਹਾਂ, ਮੁੰਡਾ ਵੀ ਉਨਾ ਹੀ ਭੱਜਿਆ ਫਿਰਦਾ। ਬਰਸਾਤ ਕਾਫੀ ਹੋ ਗਈ ਹੈ। ਹਾਂ, ਦੇਖੋ ਪਾਣੀ ਕਾਫੀ ਖੜ ਗਿਆ। ਹਾਂ ਲਓ ਜੀ, ਖਾਲ ਸਾਰੇ ਭਰੇ ਪਏ ਨੇ, ਕਿਉਂਕਿ ਬਾਰਿਸ਼ ਪੈਂਦੀ ਨੂੰ ਤਕਰੀਬਨ ਸਾਰਾ ਦਿਨ ਹੀ ਹੋ ਗਿਆ ਨਾ। ਤੇ ਆਪਾਂ ਹੁਣ ਥੋੜ੍ਹਾ ਜਿਹਾ ਖੇਤ ਚ ਆਏ ਸੀ ਗੇੜਾ ਮਾਰਨ। ਹੁਣ ਸ਼ਾਮ ਦੇ ਵਿੱਚ ਟਾਈਮ ਕੁਝ ਬਾਰਿਸ਼ ਰੁਕ ਗਈ ਤੇ ਚਲੋ ਦੇਖਦੇ ਹਾਂ ਅੱਗੇ ਕਿੰਨੀ ਕੁ ਬਾਰਿਸ਼ ਹੋਈ ਹੈ, ਕੀ ਮੌਸਮ ਹੈ, ਕੀ ਪ੍ਰੋਗਰਾਮ ਨੇ, ਅੱਗੇ ਦੇ ਮਾਹੌਲ ਹੈ। ਤਕਰੀਬਨ ਬਾਰਿਸ਼ ਕਾਫੀ ਹੋ ਗਈ ਅੱਜ। ਅੱਜ ਨਾ ਸਾਰਾ ਦਿਨ ਤਕਰੀਬਨ ਸਾਰੇ ਬਾਰਿਸ਼ ਚੱਲੀ ਗਈ ਹੈ। ਇਸ ਟਾਈਮ ਹੋ ਗਈ ਬਾਰਿਸ਼, ਕੁਛ ਟਾਈਮ ਰੁਕੀ ਹੈ ਤੇ ਠੰਡਾ ਮੌਸਮ, ਬਹੁਤ ਜ਼ਿਆਦਾ ਠੰਡ ਹੋਈ ਪਈ ਹੈ। ਤੇ ਆਪਾਂ ਥੋੜ੍ਹੀ ਸਬਜ਼ੀ ਦਾ ਕੰਮ, ਸਬਜ਼ੀ ਲੈਣ ਚੱਲੇ ਹਾਂ ਖੇਤ 'ਚ ਤੇ ਉਸ ਤੋਂ ਬਾਅਦ ਦੇਖਦੇ ਹਾਂ ਜੇ ਮੌਸਮ ਸਾਫ਼ ਤਾਂ ਨਹੀਂ ਹੁੰਦਾ, ਕਿਉਂਕਿ ਸ਼ਾਮ ਦਾ ਟਾਈਮ ਦੁਬਾਰਾ ਫਿਰ ਹੋ ਗਿਆ। ਬਾਕੀ ਦੇਖਦੇ ਹਾਂ ਜੇ ਪਰਮਾਤਮਾ ਦਾ ਕੀ ਚੀਜ਼ ਹੈ। ਬਾਰਿਸ਼ ਤਕਰੀਬਨ ਹੋ ਹੀ ਕਾਫੀ ਗਈ ਹੈ। ਖੇਤ 'ਚ ਹੁਣ ਪਾਣੀ ਕਣਕ ਨੂੰ ਤੇ ਲਾਉਣ ਵਾਲਾ ਸੀਗਾ ਪਾਣੀ, ਚਲੋ ਲੱਗ ਗਿਆ, ਕੁਛ ਤਾਂ ਬਾਰਿਸ਼ ਦਾ ਫਾਇਦਾ ਹੋਇਆ ਹੈ। ਬਾਕੀ ਹੁਣ ਪ੍ਰਮਾਤਮਾ ਕਦੋਂ ਮੌਸਮ ਸਾਫ਼ ਕਰਦਾ ਹੈ, ਕਦੋਂ ਨਹੀਂ ਕਰਦਾ ਹੈ, ਤਾਂ ਦੇਖਣਾ ਉਹਨਾਂ ਨੂੰ, ਪਰਮਾਤਮਾ ਨੂੰ ਪਤਾ ਹੈ। ਤੇ ਆਪਾਂ ਤੁਹਾਨੂੰ ਥੋੜ੍ਹਾ ਸਬਜ਼ੀ ਚੱਲਦਾ, ਸਬਜ਼ੀ ਤੇ ਚੱਲ ਕੇ ਤੁਹਾਨੂੰ ਦਿਖਾਉਂਦੇ ਅੱਗੇ ਕੀ ਕੀ ਪ੍ਰੋਗਰਾਮ ਹੈ ਸਬਜ਼ੀ ਦਾ। ਦੇਖਦੇ ਹਾਂ ਸਬਜ਼ੀ ਇੱਕ ਪਾਣੀ ਦਾ ਹੀ ਖੜ੍ਹਿਆ ਆਪਣੀ ਸਬਜ਼ੀ 'ਚ ਜਾਂ ਮੋਟਰ ਤੇ ਤੁਹਾਨੂੰ ਜਿਹੜੀ ਆਪਣੀ ਨਵੀਂ ਮੋਟਰ ਲੱਗੀ ਹੋਈ ਸੀ, ਤੁਹਾਨੂੰ ਵੀ ਦਿਖਾਈ ਸੀਗੀ। ਉਸ ਮੋਟਰ ਤੇ ਆਪਾਂ ਹੁਣ ਜਾਂਦੇ ਹਾਂ। ਵੱਟ ਤੇ ਬਹੁਤ ਜ਼ਿਆਦਾ ਤਿਲਕਣ ਹੋਈ ਪਈ ਆ, ਟਿਕਾਈ ਨਾਲ ਜਾਣਾ ਪੈਂਦਾ, ਤਿਲਕਣ ਕਾਫੀ ਹੋਈ ਪਈ ਹੈ। ਇੱਥੇ ਆਪਣੀ ਸਬਜ਼ੀ ਲਾਈ ਹੋਈ ਹੈ। ਸਬਜ਼ੀ ਦੇ ਵਿੱਚ ਤਕਰੀਬਨ ਪੂਰਾ ਵਾਹਣ ਇਸ ਟਾਈਮ ਗਿੱਲਾ ਹੋ ਚੁੱਕਿਆ। ਆਪਣੇ ਮਿਰਚਾਂ ਆਪਾਂ ਢੱਕ ਗਏ ਸੀ ਸਵੇਰੇ, ਮਿਰਚਾਂ ਦੇ ਵਿੱਚ ਵੀ ਪਾਣੀ ਖੜ੍ਹ ਗਿਆ, ਕਿਉਂਕਿ 2-3 ਦਿਨ ਪਹਿਲਾਂ ਹੀ ਬਾਰਿਸ਼ ਹੋ ਗਈ ਸੀਗੀ ਤੇ ਹੁਣ ਫਿਰ ਅੱਜ ਫਿਰ ਬਾਰਿਸ਼ ਹੋਈ ਪਈ ਹੈ ਤੇ ਮੌਸਮ ਹਜੇ ਵੀ ਤਕਰੀਬਨ ਖਰਾਬ ਹੀ ਹੋਇਆ ਪਿਆ, ਬੱਦਲਵਾਈ ਪੂਰੀ ਬਣੀ ਪਈ ਹੈ। ਤੇ ਬਾਕੀ ਮੌਸਮ ਹਜੇ ਕੁਛ ਪਤਾ ਨਹੀਂ। ਆਹ ਧਨੀਆ ਆਪਣਾ ਬਰਸੀਨ ਅੱਜ ਆਪਣਾ ਹਰਾ ਮੱਝਾਂ ਵਾਸਤੇ ਜਿਹੜਾ ਵੱਢ ਕੇ ਲੈ ਗਿਆ ਸੀ ਨਾ, ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ। ਉਸ ਹਰਾ ਵੱਢਣ ਤੋਂ ਬਾਅਦ ਹੀ ਫਿਰ ਬਾਰਿਸ਼ ਸਟਾਰਟ ਹੋ ਗਈ। ਚਲੋ ਥੋੜ੍ਹਾ ਟਾਈਮ ਪਰਮਾਤਮਾ ਨੇ ਦਿੱਤਾ ਸੀ, ਹਰਾ ਹਰਾ ਵੱਢ ਲਿਆ ਆਪਾਂ ਨੇ। ਤੇ ਹੁਣ ਵੀ ਮੌਸਮ ਤਕਰੀਬਨ ਖਰਾਬ ਹੈ, ਹੁਣ ਰਾਤ ਦਾ ਵੀ ਹੈ ਕਿ ਰਾਤ ਨੂੰ ਵੀ ਨਾ ਬਾਰਿਸ਼ ਹੋਣ ਲੱਗ ਜੇ। ਮੌਸਮ ਕਾਫੀ ਹੈਗਾ ਚੇਂਜ ਖਰਾਬ ਹੈ। ਆ ਪਾਣੀ ਪਾਣੀ ਖੜ੍ਹਾ ਸਾਰੀ ਸਬਜ਼ੀ ਸਾਰੇ ਥਾਂ ਤੇ। ਤੇ ਮਟਰ ਹੱਥ ਹਾਲੀ ਘੜੀ ਤੇ ਬਚਤ ਆਪਣੀ। ਜੇ ਹੁਣ ਇਸ ਤੋਂ ਜ਼ਿਆਦਾ ਬਾਰਿਸ਼ ਆਉਂਦੀ ਹੈ, ਫਿਰ ਸਬਜ਼ੀ ਵਿੱਚ ਪਾਣੀ ਥੋੜ੍ਹਾ ਖੜ੍ਹਨ ਦਾ ਚਾਂਸ ਜ਼ਿਆਦਾ ਬਣਦੇ ਨੇ। ਤੇ ਅੱਜ ਨਾ ਸਾਰਾ ਦਿਨ ਆਪਾਂ ਤੁਹਾਨੂੰ ਪਰਸੋਂ ਦੇਖਿਆ ਜੀ, ਬਾਰਿਸ਼ ਤਕਰੀਬਨ ਸਾਰਾ ਦਿਨ ਹੁੰਦੀ ਰਹੀ ਹੈ। ਕੋਈ ਬਲੌਗ ਆਪਾਂ ਕੋਈ ਜ਼ਿਆਦਾ ਬਾਹਰ ਦਾ ਤਾਂ ਨਹੀਂ ਬਣਾ ਸਕੇ, ਕਿਉਂਕਿ ਮੌਸਮ ਖਰਾਬ ਹੋਣ ਕਾਰਨ ਕਿਤੇ ਜਾ ਨਹੀਂ ਸਕੇ ਸੀ ਬਾਹਰ। ਤੇ ਬਾਕੀ ਆਪਣੇ ਖੇਤ ਦਾ, ਸਾਰੇ ਘਰ ਦਾ ਤੁਹਾਨੂੰ ਬਲੌਗ ਅੱਜ ਬਣਾਇਆ ਹੈ।
ਜਿਵੇਂ ਖੇਤਾਂ ਵਿੱਚ ਸਾਰਾ ਦਿਨ ਕੰਮ ਰਿਹਾ, ਖੇਤਾਂ ਦੇ ਨਾਲ ਦੀ ਨਾਲ ਮੱਝਾਂ ਦਾ ਵੀ ਤੁਹਾਨੂੰ ਦਿਖਾਉਂਦੇ ਰਹੇ ਵੀ ਬਲੌਗ ਵਿੱਚ ਆਪਾਂ ਕੀ ਕੁਛ ਕਰਿਆ ਅੱਜ। ਫਿਲਹਾਲ ਸਾਡਾ ਅੱਜ ਬਲੌਗ ਨੂੰ ਆਪਾਂ ਕਰਾਂਗੇ ਬੰਦ। ਫਿਰ ਆਪਾਂ ਜ਼ਿਆਦਾ ਨਹੀਂ ਕੁਛ ਕਹਿੰਦੇ। ਹੁਣ ਸਬਸਕ੍ਰਾਈਬ ਕਰਨਾ ਨਾ ਕਰਨਾ ਉਹ ਤੁਹਾਡੀ ਮਰਜ਼ੀ ਹੈ। ਫਿਲਹਾਲ ਆਪਣਾ ਅੱਜ ਬਲੌਗ ਨੂੰ ਆਪਾਂ ਕਰਦੇ ਹਾਂ ਬੰਦ। ਫਿਰ ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਰੱਖੋ ਆਪਣਾ ਖਿਆਲ। ਸਤਿ ਸ਼੍ਰੀ ਅਕਾਲ, ਗੁੱਡ ਬਾਏ ਜੀ, ਰੱਬ ਰਾਖਾ।